ਥੱਲੇ ਨੂੰ ਤੇ ਕੁਝ ਲੋਕ ਆਪਣੇ ਥੋੜ੍ਹੇ ਜਿਹੇ ਫਾਇਦੇ ਲਈ ਕਿੰਨਿਆਂ ਦੀ ਜਾਨ ਖਤਰੇ 'ਚ ਪਾਉਂਦੇ ਨੇ। ਤੇ ਬਚਾਅ ਕਾਰਜ ਚੱਲਦੇ ਨੇ, ਪਰ ਇਹ ਆਪਣੇ ਟਰੱਕ ਮਾਲ ਢੋਆਈ ਨਾਲ ਦੀ ਨਾਲ ਕਰ ਰਹੇ ਨੇ, ਜਿਸ ਕਰਕੇ ਰਸਤਾ ਬਲੌਕ ਹੋ ਜਾਂਦਾ ਹੈ। ਤੇ ਜਿਵੇਂ ਫੌਜ ਦੀਆਂ ਗੱਡੀਆਂ ਵੀ ਤੇ ਐਂਬੂਲੈਂਸ ਪਿੱਛੇ ਖੜ੍ਹੀ ਹੈ, ਇਹਨਾਂ ਨੂੰ ਅੱਗੇ ਜਾਣ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੈ। ਦੇਖ ਸਕਦੇ ਹੋ ਫੌਜ ਦੀਆਂ ਗੱਡੀਆਂ ਵੀ ਖੜ੍ਹੀਆਂ ਨੇ ਤੇ ਐਂਬੂਲੈਂਸ ਵੀ ਰੁਕੀ ਖੜ੍ਹੀ ਹੈ, ਸਿਰਫ ਇਹਨਾਂ ਲੋਕਾਂ ਕਰਕੇ ਜੋ ਕਿ ਇਸ ਬਿਪਤਾ ਦੀ ਘੜੀ ਦੇ ਵਿੱਚ ਵੀ ਆਪਣੇ ਵਪਾਰ ਨੂੰ ਪਹਿਲ ਦੇ ਰਹੇ ਨੇ ਤੇ ਰਸਤਾ ਬਲੌਕ ਕਰ ਰਹੇ ਨੇ। ਇਸ ਮੌਕੇ ਇਹ ਸਸਰਾਲੀ ਬੰਨ੍ਹ ਜੋ ਕਿ ਬੇਹੱਦ ਖਤਰਨਾਕ ਹੈ punjab ਦੇ ਲਈ। ਦੇਖ ਸਕਦੇ ਹੋ NDRF ਦੀ ਗੱਡੀ ਤੇ ਹੋਰ ਕਿੰਨੇ ਵਾਹਨ ਸਿਰਫ ਉਸ ਇੱਕ ਵਪਾਰੀ ਦੇ ਟਰੱਕ ਕਰਕੇ ਇੱਥੇ ਬਲੌਕ ਹੋਏ ਹੋਏ ਸੀ। ਤੁਸੀਂ ਆਪ ਹੀ ਦੇਖ ਸਕਦੇ ਹੋ NDRF ਦੀ ਗੱਡੀ ਵੀ ਹੁਣ ਗਈ ਆ, ਜਿਹਦੇ ਕਰਕੇ ਸਾਰਾ ਕੁਝ ਬਲੌਕ ਹੋਇਆ ਹੋਇਆ ਸੀ। ਦੇਖ ਸਕਦੇ ਹੋ ਕਿੰਨਾ ਰਸਤਾ ਖਤਰਨਾਕ ਹੈ, ਇਹਦੇ ਲਈ ਵੀ ਇੱਥੇ ਕਰਾਹ ਵਗੈਰਾ ਜੇ ਲਗਾਇਆ ਜਾਵੇ ਤਾਂ ਵਧੀਆ। ਪਰ ਆਹ ਦੇਖ ਸਕਦੇ ਹੋ ਉੱਥੇ ਹੀ ਇੱਕ ਵਪਾਰੀ ਦਾ ਗਡਾਊਨ ਵੀ ਹੈ, ਜਿੱਥੇ ਕਿ ਲਗਾਤਾਰ ਉਹ ਆਪਣਾ ਮਾਲ ਢੋਆ ਢੁਆਈ ਕਰ ਰਿਹਾ, ਜਿਸ ਕਰਕੇ ਜੋ ਰੈਸਕਿਊ ਵਾਲੀਆਂ ਗੱਡੀਆਂ ਨੇ ਜਾਂ ਰਾਹਤ ਸਮੱਗਰੀ ਲੈ ਕੇ ਆਉਣ ਵਾਲੀਆਂ ਗੱਡੀਆਂ ਨੇ, ਸੇਵਾਦਾਰ ਨੇ, ਜਾਂ ਜੋ ਮਿੱਟੀ ਆ ਰਹੀ ਹੈ ਬੰਨ੍ਹ ਪੂਰਨ ਦੇ ਲਈ, ਉਹਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ। ਜਦ ਕਿ ਸਰਕਾਰ ਨੇ ਸਕੂਲ ਤੱਕ ਬੰਦ ਕਰ ਦਿੱਤੇ ਨੇ ਲੋਕਾਂ ਦੀ ਸਹੂਲਤ ਦੇ ਲਈ, ਪਰ ਇਹ ਵਪਾਰੀ punjab ਦੇ ਲਈ ਕੁਝ ਦਿਨ ਦੇ ਲਈ ਆਪਣੇ ਵਪਾਰ, ਆਪਣੇ ਗਡਾਊਨ ਨਹੀਂ ਇੱਥੇ ਬੰਦ ਕਰ ਸਕਦੇ। ਜਦ ਕਿ ਸਸਰਾਲੀ ਬੰਨ੍ਹ ਕਿੰਨਾ ਜ਼ਿਆਦਾ ਨਾਜ਼ੁਕ ਸਥਿਤੀ ਦੇ ਵਿੱਚ ਹੈ ਸਾਰੇ ਬੰਨਾਂ ਨਾਲੋਂ, ਫਿਰ ਵੀ ਇਹ ਜਾਣਦੇ ਹੋਏ ਵੀ ਕਿਵੇਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਆਪਣਾ ਵਪਾਰ ਦਾ ਖੋਲ੍ਹ ਕੇ ਰੱਖਣਾ ਇੱਕ ਪਾਸੇ ਗੱਲ ਹੈ, ਨਾਲ ਦੀ ਨਾਲ ਉਹਨਾਂ ਵੱਲੋਂ ਮਾਲ ਵੀ ਮੰਗਾਇਆ ਜਾ ਰਿਹਾ। ਟਰੱਕ, ਵੱਡੇ ਟਰੱਕ ਤਕਰੀਬਨ 18-18 ਟਾਇਰੇ ਆ ਰਹੇ ਨੇ, ਵੱਡੇ ਟਿੱਪਰ ਆ ਰਹੇ ਨੇ ਉਹਨਾਂ ਦਾ ਮਾਲ ਲੈ ਕੇ, ਜੋ ਕਿ ਰਾਹਤ ਕਾਰਜਾਂ ਦੇ ਵਿੱਚ ਅੜਿੱਕਾ ਬਣ ਰਹੇ ਨੇ। ਸੋ ਅਜਿਹੇ ਲੋਕਾਂ 'ਤੇ ਵੀ ਚਾਹੀਦਾ ਕਾਨੂੰਨ ਨੂੰ ਕਾਰਵਾਈ ਕਰਨਾ, ਜੋ ਲੋਕਾਂ ਦੀ ਜ਼ਿੰਦਗੀ ਨਾਲੋਂ ਜ਼ਰੂਰੀ ਪੈਸਾ ਸਮਝਦੇ ਨੇ। ਦੇਖ ਸਕਦੇ ਹੋ ਰਸਤੇ ਦਾ ਵੀ ਕਿਸ ਤਰ੍ਹਾਂ ਦਾ ਹਾਲਾਤ ਹੈ, ਇੱਥੇ ਰਾਹਤ ਲੈ ਕੇ ਆਉਣੀ ਬਹੁਤ ਵੱਡੀ ਸਟਰਗਲ ਹੈ। ਸੋ ਦੋਸਤੋ ਦੇਖ ਸਕਦੇ ਹੋ ਇਹ ਬਿਲਕੁਲ ਉਸ ਰਸਤੇ ਤੇ ਪੋਲਟਰੀ ਫਾਰਮ ਬਣਾਇਆ ਵਾ, ਜਿੱਥੇ ਕਿ ਆ ਵੱਡੇ ਵੱਡੇ ਟਰੱਕ ਆ ਰਹੇ ਨੇ। ਤੁਸੀਂ ਦੇਖਿਆ ਕਿ ਕਿੰਨਾ ਖਤਰਾ ਹੈਗਾ ਬੰਨ੍ਹ ਤੇ, ਪਰ ਫਿਰ ਵੀ ਇਹ ਬੰਦ ਨਹੀਂ ਕਰਦੇ। ਇਹਨਾਂ ਦੇ ਟਰੱਕ ਇੱਥੋਂ ਮੋੜ ਤੋਂ ਆਉਂਦੇ ਨੇ ਤੇ ਅੱਗੇ ਜਿਹੜੇ ਵਾਹਨ ਆ ਰਹੇ ਹੁੰਦੇ ਨੇ ਸੇਵਾ ਕਰਨ ਦੇ ਲਈ, ਰੇਤੇ ਦੇ ਬੋਰੀਆਂ ਲੈ ਕੇ ਜਾਂ ਫਿਰ ਹੋਰ ਰਾਹਤ ਸਮੱਗਰੀ ਲੈ ਕੇ, ਉਹਨਾਂ ਨੂੰ ਬਹੁਤ ਜ਼ਿਆਦਾ ਅੜਿੱਕਾ ਆਉਂਦਾ ਇਹ ਚੀਜ਼ ਦੇ ਕਰਕੇ।
ਦੇਖ ਸਕਦੇ ਹੋ ਪਹਿਲਾਂ ਵੀ ਆਹ ਵੱਡੀ ਗੱਡੀ ਉੱਥੇ ਲੱਗੀ ਰਹੀ, ਜਿਹਦੇ ਕਰਕੇ ਐਂਬੂਲੈਂਸ ਵੀ ਰੁਕ ਗਈ, ਫੌਜੀਆਂ ਦਾ ਟਰੱਕ ਵੀ ਰੁਕਿਆ ਰਿਹਾ। ਫੌਜੀਆਂ ਦਾ ਟਰੱਕ ਵੀ ਕਿੰਨਾ ਚਿਰ ਇਹ ਟਰੱਕ ਮੁੜਨ ਕਰਕੇ, ਕਿਉਂਕਿ ਉੱਥੇ ਟੀ ਪੁਆਇੰਟ ਆ, ਸਿੱਧਾ ਰਸਤਾ ਬੰਨ ਤੇ ਨੂੰ ਲੰਘ ਜਾਂਦਾ ਅਤੇ ਟੀ ਪੁਆਇੰਟ ਤੋਂ ਇੱਕ ਰਸਤਾ ਇਹਨਾਂ ਦੇ ਇਸ ਪੋਲਟਰੀ ਫਾਰਮ ਤੇ ਨੂੰ ਆਉਂਦਾ, ਜਿਹਦੇ ਕਰਕੇ ਇੱਥੇ ਵੱਡਾ ਅੜਿੱਕਾ ਹੁੰਦਾ। ਹੈਲੋ ਹੈਲੋ, ਹੈਗਾ ਵੀ ਕੋਈ ਇੱਥੇ? ਦੇਖ ਸਕਦੇ ਹੋ ਇਹ ਟਰੱਕ ਕਰਕੇ ਉੱਥੇ ਫੌਜੀਆਂ ਦਾ ਟਰੱਕ ਵੀ ਜੋ ਉੱਥੇ ਸੇਵਾ ਲਈ ਜਾ ਰਿਹਾ ਸੀ ਬੰਨ੍ਹ 'ਤੇ, ਉਹ ਵੀ ਰੁਕਿਆ ਰਿਹਾ। ਅਤੇ ਉਹ ਸਾਹਮਣੇ ਟੀ ਪੁਆਇੰਟ ਆ, ਟੀ ਪੁਆਇੰਟ ਤੋਂ ਇੱਧਰ ਨੂੰ ਸਿੱਧਾ ਰਸਤਾ ਬੰਨ੍ਹ 'ਤੇ ਨੂੰ ਜਾਂਦਾ, ਇੱਧਰੋਂ ਆਉਂਦਾ ਗਾ ਮੱਤੇਵਾੜਾ ਵੱਲੋਂ ਅਤੇ ਇਹ ਇਹਨਾਂ ਦੇ ਪੋਲਟਰੀ ਫਾਰਮ ਨੂੰ ਆਉਂਦਾ। ਉੱਥੋਂ ਇਹਨਾਂ ਨੇ ਟਰੱਕ ਬੈਕ ਕੀਤਾ ਕਿਉਂਕਿ ਮੋੜ ਛੋਟਾ, ਕਾਫੀ ਟਾਈਮ ਲੱਗ ਗਿਆ, ਜਿਹਦੇ ਕਰਕੇ ਐਂਬੂਲੈਂਸ ਵੀ ਖੜ੍ਹੀ ਰਹੀ, ਰੇਤੇ ਵਾਲੀਆਂ ਟਰਾਲੀਆਂ ਵੀ ਜਿਹਦੇ 'ਚ ਥੈਲੇ ਸੀ ਰੇਤੇ ਦੇ ਭਰੇ ਹੋਏ ਉਹ ਵੀ ਖੜ੍ਹੇ ਰਹੇ ਅਤੇ ਹੋਰ ਵੀ ਚੀਜ਼ਾਂ ਖੜ੍ਹੀਆਂ ਰਹੀਆਂ, ਕਾਫੀ ਜ਼ਿਆਦਾ ਡਿੱਕਾ ਪਿਆ। ਇੱਥੇ ਹੁਣ ਗੱਲ ਕਰਨ ਨੂੰ ਕੋਈ ਨਹੀਂ ਹੈਗਾ, ਕਾਫੀ ਆਵਾਜ਼ਾਂ ਵੀ ਮਾਰੀਆਂ ਨੇ। ਪੁਲਿਸ ਵਾਲਿਆਂ ਨੇ ਦੱਸਿਆ ਕਿ ਪੋਲਟਰੀ ਫਾਰਮ ਸੋ ਇਹ ਵੀ ਬੰਦ ਕਰਾਉਣੇ ਚਾਹੀਦੇ ਨੇ। ਆਹ ਦੇਖੋ ਇੱਧਰ ਹੋਰ ਵੀ ਹੋਣਗੇ ਮੈਨੂੰ ਲੱਗਦਾ ਵਪਾਰਕ ਅਦਾਰੇ, ਜਿਨ੍ਹਾਂ ਦੇ ਕਰਕੇ ਡਿੱਕਾ ਪੈਂਦਾ ਰਾਹਤ ਕਾਰਜਾਂ ਦੇ ਵਿੱਚ, ਕਿਉਂਕਿ ਇਹ ਸਸਰਾਲੀ ਬੰਨ੍ਹ 'ਤੇ ਬਹੁਤ ਵੱਡਾ ਖਤਰਾ ਬਣਿਆ ਹੋਇਆ। ਤੁਹਾਡੇ ਇਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਦੱਸਿਓ। ਇਹ ਕਾਹਦਾ, ਇਹ किस चीज़ का सामान है इसमें? अंडे लेके आए हो यहाँ पे, क्या लेके जा रहे हो आप? और कोई रास्ते से नहीं आता है यहाँ पे? एक ही रास्ता है। जैसे यहाँ पे फिर अड़िक्का नहीं पड़ता, वो जो गाड़ी जाती है उधर को सेवा के लिए, ट्रक जाते हैं, ट्राली जाती है, वो रुक जाती है जब आप गाड़ी मोड़ते हो, फिर वो मुश्किल, गलत बात है ना, क्योंकि उधर बंद टूटने वाला है। अगर बंद टूट गया तो सारा लुधियाना डूबेगा। इससे ये नहीं अच्छा एक दिन लेट मंगवा ले, है ना, ये बात अच्छी है ना। ਸੋ ਬੰਦਾ ਵੀ ਮੰਨਦਾ ਜੀ।
ਇੱਕ ਜਣਾ ਆ ਜੇ ਯਾਰ।
ਇਹ ਕੀ ਹੈ ਜੀ ਉਰੇ?
ਕਿੱਥੇ ਜੀ?
ਇਹ ਕਾਹਦਾ ਕੰਮ ਆ?
ਇਹ ਭਾਜੀ ਹੈਚਰੀ ਹੈ, ਬੱਚੇ ਦਾ ਕੰਮ ਹੈ।
ਇਹ ਭਾਜੀ ਮੈਂ ਕਹਿੰਦਾ ਵੀ ਇਹ ਕੋਈ ਹੋਰ ਰਸਤਾ ਨਹੀਂ ਹੋ ਸਕਦਾ ਵੀ ਟਰੱਕ ਕਿਸੇ ਹੋਰ ਰਸਤੇ ਦੀ ਮੰਗਵਾ ਲਓ ਤੁਸੀਂ ਇਹਦੀ ਜਗ੍ਹਾ 'ਤੇ?
ਭਾਜੀ ਗੇਟ ਹੀ ਆਏ ਤਾਂ ਹੋ ਸਕਦਾ ਜੀ।
ਨਹੀਂ, ਇੱਧਰੋਂ ਸਿੱਧਾ, ਕਿਉਂਕਿ ਉਹ ਬੰਨ ਦਾ ਰਸਤਾ ਰੁਕਦਾ ਸੀ ਪਹਿਲਾਂ, ਕਵਰੇਜ ਕੀਤੀ ਆ, ਉੱਥੇ ਫੌਜ ਦਾ ਟਰੱਕ ਵੀ ਕਾਫੀ ਟਾਈਮ ਖੜਾ ਰਿਹਾ ਇਹ ਟਰੱਕ ਮੁੜਨ ਕਰਕੇ ਜੀ।
ਭਾਜੀ ਆਹ ਕੋਈ ਰੈਗੂਲਰ ਜ਼ਰੂਰੀ ਨਹੀਂ ਹੈ ਕਿ ਵੱਡੀਆਂ ਗੱਡੀਆਂ ਆਉਂਦੀਆਂ, ਵੈਸੇ ਛੋਟੀਆਂ ਗੱਡੀਆਂ ਆਉਂਦੀਆਂ ਜ਼ਿਆਦਾ।
ਅੱਛਾ,
ਕਿਤੇ ਕਿਤੇ ਹੁੰਦਾ ਕਿ ਵੱਡੀ ਗੱਡੀ ਆ ਜਾਵੇ, ਨਹੀਂ ਤਾਂ।
ਨਹੀਂ ਜੇ ਇੱਧਰ ਦੀ ਲੁਧਿਆਣੇ ਵੱਲ ਦੀ ਘੁੰਮ ਕੇ ਆਹ ਰਸਤੇ ਦੀ ਆ ਜਾਵੇ, ਜਿਹੜੇ ਰਸਤੇ ਤੁਸੀਂ ਆਏ ਹੋ ਹੁਣ ਤੁਸੀਂ ਠੀਕ ਆਏ ਹੋ, ਕਿਉਂਕਿ ਇੱਧਰ ਕੋਈ ਡਿੱਕਾ ਨਹੀਂ ਪਿਆ।
ਉਹ ਮੈਂ ਤਾਂ ਕਹਿੰਦਾ ਫੌਜ ਦਾ ਟਰੱਕ ਵੀ ਖੜਾ ਰਿਹਾ ਪਹਿਲਾਂ, ਐਂਬੂਲੈਂਸ ਵੀ ਖੜੀ ਰਹੀ, ਬਹੁਤ ਟਾਈਮ ਲਾਤਾ ਇਹਨੇ। ਜਾਂ ਕੋਈ ਡਰਾਈਵਰ ਇਹੋ ਜਿਹਾ ਰੱਖੋ ਜਿਹੜਾ ਐਕਸਪਰਟ ਹੋਵੇ, ਫਟਾਫਟ ਮੋੜ ਲਿਆਵੇ।
ਇਹ ਤਾਂ ਭਾਜੀ ਬਾਹਰ ਦੀਆਂ ਗੱਡੀਆਂ ਹੈ, ਕੰਪਨੀ ਦੀ ਗੱਡੀ ਨਹੀਂ ਹੈ, ਬਾਹਰ ਦੀਆਂ ਗੱਡੀਆਂ ਨਾਲ ਕੋਈ ਨਾ ਕੋਈ ਆ ਜਾਂਦੀ ਹੈ।
ਨਹੀਂ, ਦਿੱਕਤ ਹੈਗਾ। ਤੁਸੀਂ ਦੇਖਿਆ ਬੰਨ ਕਿੰਨਾ ਖਤਰਾ ਉੱਥੇ?
ਅਸੀਂ ਉੱਥੇ ਸਾਰੀ ਦਿਹਾੜੀ ਉੱਥੇ ਸੀਗੇ, ਬੋਰੇ ਢੋ ਢੋ ਕੇ ਆਏ ਆ, ਉੱਥੋਂ ਆਏ ਹਾਂ ਅਸੀਂ, ਅੱਜ ਛੁੱਟੀ ਸੀਗੀ, ਅਸੀਂ ਉੱਥੋਂ ਆਏ ਆ।
ਫਿਰ ਦੇਖ ਲਓ ਕਿੰਨਾ ਖਤਰਾ ਹੈਗਾ। ਫਿਰ ਤੁਸੀਂ ਸੇਵਾ ਕਰਦੇ ਹੋ, ਇੱਕ ਪਾਸੇ ਸੇਵਾ ਕਰਦੇ, ਦੂਜੇ ਪਾਸੇ ਨੁਕਸਾਨ ਕਰੀ ਜਾਂਦੇ ਹੋ।
ਕਿਆ ਭਾਜੀ, ਇਹ ਤਾਂ ਹੁਣ ਕਿਆ ਕੰਮ ਹੈ ਕੰਪਨੀ ਦਾ, ਬਾਕੀ ਤਾਂ ਕੋਈ ਗੱਲ ਨਹੀਂ, ਡਿੱਕਾ ਨਹੀਂ ਆਉਂਦਾ, ਥੋੜ੍ਹੀ ਪਿੱਛੇ ਕਾ ਦਿੱਕਤ ਆਈ, ਉਹ ਪਤਾ ਨਹੀਂ ਹੈ।
ਨਹੀਂ, ਬਹੁਤ ਟਾਈਮ ਸਾਡੇ ਕੋਲ ਰਿਕਾਰਡਿੰਗ ਆ ਸਾਰੀ, ਬਹੁਤ ਟਾਈਮ ਲਾਤਾ ਇਹਨੇ।
ਨਹੀਂ, ਮੈਂ ਮੰਨਦਾ।
ਉੱਥੇ ਫੌਜ ਦਾ ਟਰੱਕ ਵੀ, ਜਿਹੜੇ ਰੇਤੇ ਦੇ ਗੱਟੇ ਭਰ ਕੇ ਲਿਆਉਂਦੀਆਂ ਟਰਾਲੀਆਂ, ਉਹ ਵੀ ਖੜੀਆਂ ਰਹੀਆਂ ਜੀ, ਸਾਰਾ ਕੁਝ ਖੜਾ ਰਿਹਾ ਬਹੁਤ ਟਾਈਮ।
ਕਿੱਥੇ ਪਿੱਛੇ ਗੌਸਗੜ੍ਹ?
ਆਹ ਮੋੜ ਤੇ, ਟੀ ਪੁਆਇੰਟ ਤੇ।
ਅੱਛਾ, ਇੱਥੇ ਨਹੀਂ
ਥੋੜ੍ਹਾ ਜਿਹਾ ਦੇਖੋ ਜੇ ਹੋ ਸਕੇ ਕੁਛ, ਕਿਉਂਕਿ ਬਹੁਤ ਵੱਡਾ ਖਤਰਾ ਉੱਧਰ। ਬੰਨ ਤਾਂ ਹੈ ਹੀ ਨਹੀਂਗਾ ਹੁਣ, ਖਤਮ ਹੋ ਗਿਆ ਬੰਨ ਤਾਂ। ਹੁਣ ਤਾਂ ਇਹ ਸੇਵਾ ਫਟਾਫਟ ਆਉਣੀ ਚਾਹੀਦੀ ਆ। ਟਿੱਪਰ ਵੀ ਆ ਰਹੇ ਨੇ। ਇਹ ਟਿੱਪਰ ਕਿੱਥੇ ਜਾਂਦੇ ਨੇ?
ये टिप्पर इधर जाएगा, इधर जाएगा।
ਹੈਂ, सेवा करने के लिए जा रहे हैं?
ना ना, ये रेते वाले हैं जी।
हाँ। अच्छा, रेता बेच रहे हैं अभी भी?
क्या पता, अभी तो निकल नहीं रहा आपने, पहले तो निकलता था रेते।
कितनी देर तक निकलता रहा, कितने दिन तक निकल रहा था?
अभी तो नहीं, मतलब हम लोग पहली बार इधर आए ना, पहले निकला था, 2-3 महीने पहले की बात है।
अच्छा अच्छा
ये टिप्पर तो रेते ही में चला इधर
अच्छा, ये सेवा के लिए नहीं जा रहा है।
ना।
ਆਹ ਦੇਖ ਸਕਦੇ, ਇਹ ਕੰਮ ਨਾ ਕਰੋ। ਦੇਖ ਲਓ ਕਿੱਡੇ ਕੁ ਜਵਾਕ ਨੂੰ ਬਾਪੂ ਲਈ ਫਿਰਦਾ ਹਨਾ, ਕਿੰਨਾ ਰਿਸਕੀ ਕੰਮ ਹੈ ਇੱਥੇ, ਕੋਈ ਇਦਾਂ ਦੀ ਗੱਲਬਾਤ ਹੋਈ। ਇਹ ਗੱਲਾਂ ਦਾ ਧਿਆਨ ਰੱਖੋ, ਕਿਉਂਕਿ ਰਾਹਤ ਕਾਰਜ ਚੱਲ ਰਹੇ ਨੇ, ਕਈ ਵਾਰ ਕੋਈ ਥੈਲਾ ਹੀ ਗਿਰ ਜਾਂਦਾ ਭਾਰਾ, ਜਵਾਕ ਹੈਗਾ, ਕਿੰਨੀ ਕੁ ਉਹ ਹੁੰਦੀ ਆ ਜਵਾਕ ਦੀ ਸਿਹਤ ਹੁੰਦੀ ਆ। ਸੋ ਧਿਆਨ ਰੱਖੋ ਜ਼ਰੂਰ ਤੇ ਇੱਕ ਸੇਵਾਦਾਰ ਆਓ ਇੱਥੇ, ਕਿਉਂਕਿ ਜੇ ਆਮ ਆਪਾਂ ਆ ਕੇ ਇੱਥੇ ਵਿਘਨ ਪਾਉਂਦੇ ਆ, ਉਹ ਕਈ ਵਾਰ ਰਾਹਤ ਚੀਜ਼ਾਂ ਆਉਣ ਨੂੰ, ਗੱਡੀਆਂ ਆਉਣ ਨੂੰ, ਟਰੱਕ ਆਉਣ ਨੂੰ ਟਾਈਮ ਲੱਗ ਜਾਂਦਾ। ਠੀਕ ਹੈ ਜੀ। ਫੇਰ ਟਿੱਪਰ
ਇਹ ਰੇਤਾ
ਇਹ ਤੁਸੀਂ ਕਹਿ ਕਹਿ ਕੇ ਕਰਾ ਰਹੇ ਹੋ, ਜੇ ਨਾ ਹੋਵੋ ਤੁਸੀਂ ਹੋਰ ਟਾਈਮ ਲਾਉਣੇ।
ਬਿਲਕੁਲ ਟਾਈਮ ਲਾਉਣਗੇ।
ਮਾੜੀ ਕਰੋ ਅਪੀਲ ਜੀ।
ਹੁਣ ਤਾਂ ਖਾਲੀ ਪਿਆ, ਹੁਣ ਨਹੀਂ ਕੋਈ ਦਿੱਕਤ ਨਹੀਂ ਹੈ।
ਨਹੀਂ, ਪਹਿਲਾਂ ਬਹੁਤ ਟਾਈਮ NDRF ਵੀ ਰੋਕੀ ਰੱਖੀ, ਐਂਬੂਲੈਂਸ ਵੀ, ਤੇ ਕਿੰਨਾ ਅੜਿੱਕਾ ਪੈਣਾ ਸੀਗਾ।
ਤੇ ਟਾਈਮ ਲੱਗਣਾ ਸੀ।
ਹਾਂਜੀ,
ਅਸੀਂ ਖੜੇ ਇਸ ਕਰਕੇ ਵੀ ਡਿੱਕਾ ਨਾ ਲੱਗੇ ਕਿਸੇ।
ਇਹ ਜਦੋਂ ਸਰਕਾਰ ਨੇ ਸਕੂਲ ਬੰਦ ਕਰਤੇ ਜੀ, ਸਾਰਾ ਕੁਝ ਬੰਦ ਕਰਤਾ, ਇਹਨਾਂ ਨੂੰ ਵੀ 2 ਦਿਨ ਬੰਦ ਕਰ ਲੈਣ, ਕੋਈ ਉਹ ਥੋੜ੍ਹੀ ਆ। ਦੇਖੋ ਕਿੰਨਾ ਖਤਰਾ, ਬੰਨ ਆ ਉਰੇ ਤੱਕ ਆ ਗਿਆ।
ਬਿਲਕੁਲ ਬਿਲਕੁਲ ਸਹੀ ਹੈ ਗੱਲ, ਸਹੀ ਹੈ ਗੱਲ,
ਥੋੜ੍ਹੀ ਸਖਤੀ ਕਰੋ ਜੀ ਇਹਨਾਂ ਤੇ।
ਬਿਲਕੁਲ ਹੋਣੀ ਚਾਹੀਦੀ ਹੈ। ਆਹ ਕਿਹਾ ਕਿਹਾ ਅਸੀਂ ਆਹ ਫੈਕਟਰੀ ਦਾ ਮਾਲਕ ਆਏ, ਉਹਨੂੰ ਕਿਹਾ ਵੀ ਦੀਆਂ ਨਾ ਗੱਡੀਆਂ ਇਹ 2 ਦਿਨ ਲਈ ਬੰਦ ਕਰ ਦਿਓ, 2 ਦਿਨ ਲਈ ਬੰਦ ਕਰ ਦਿਓ, ਕਹਿੰਦੇ ਕਰ ਦਿੰਦੇ।
ਨਹੀਂ, ਤੁਸੀਂ ਕਰੋ ਜੀ, ਅਸੀਂ ਹੋਣੀ ਚਾਹੀਦੀ, ਤੁਸੀਂ ਕਰਨੀ ਆ ਤਾਂ। ਅਭੀ 2 ਦਿਨ ਬੰਦ ਕਰ ਲੈ ਜਾਂ ਲੁਧਿਆਣੇ ਦੀ ਘੁਮਾ ਲਾ ਉੱਧਰ ਦੀ ਕਹਿੰਦੇ। ਲੋਕਾਂ ਦੀ ਜਾਨ ਤੋਂ ਥੋੜ੍ਹੀ ਕੀਮਤੀ ਆ ਜੀ।
ਬਿਲਕੁਲ ਬਿਲਕੁਲ ਸਹੀ ਹੈ।
ਕਿੰਨਾ ਡਿੱਕਾ ਪਤਾ ਸੀਗਾ ਜੀ।
ਨਹੀਂ ਡਿੱਕਾ ਲੱਗਣਾ ਸੀ, ਇਹਨਾਂ ਕਰਨੀ ਆਪਣੀ ਮਰਜ਼ੀ।
ਹਾਂ, ਇਹ ਉਹ ਪੈਸਾ ਜ਼ਿਆਦਾ ਪਿਆਰਾ ਲੋਕਾਂ ਦੀ ਜਾਨ ਨਾਲੋਂ। ਉਹ ਦੇਖੋ ਕਿੱਥੇ ਆਇਆ ਬਈ, ਕਿਸੇ ਟਾਈਮ ਕੁਛ ਵੀ ਹੋ ਸਕਦਾ।
ਹਾਂ ਹਾਂ,
ਪਰਸੋਂ ਅਸੀਂ ਕਵਰੇਜ ਕੀਤੀ ਆ, ਉਹ ਤੋਂ ਮੈਂ ਕਹਿੰਦਾ 300 ਮੀਟਰ ਅੱਗੇ ਆ ਗਿਆ ਹੋਰ ਜੀ।
ਨਹੀਂ, ਹੁਣ ਤਾਂ ਸਹੀ ਹੋ ਗਿਆ ਬਿਲਕੁਲ।
ਨਾ ਨਾ, ਸਹੀ ਕਾਹਨੂੰ ਹੈ ਜੀ।
ਨਹੀਂ ਨਹੀਂ, ਪਤਾ ਪਿਆ ਤਾਂ ਅੱਖਾਂ ਉੱਚੀ ਆ।
ਅੱਖਾਂ ਅੱਖਾਂ ਨਹੀਂ ਨਾ ਬਿੱਲੀ ਵਾਂਗ, ਬਿੱਲੀ ਮੂਹਰੇ ਅੱਖਾਂ ਮੀਚ ਕੇ ਨਹੀਂ ਸਰਨਾ ਜੀ, ਖਤਰਾ ਤਾਂ ਹੈਗਾ ਹਜੇ।
ਬਿਲਕੁਲ ਬਿਲਕੁਲ।
ਉਹ ਜਾ ਕੇ ਦੇਖੋ, ਹੁਣ ਜਾ ਕੇ ਦੇਖ ਲਓ ਪਾਣੀ। ਅਸੀਂ ਉੱਥੇ ਆਇਆ ਬਾਹਰ।
ਮਹਾਰਾਜ ਉੱਥੋਂ ਹੀ ਆਇਆ ਅਸੀਂ।
ਉਹ ਅਸੀਂ ਮੈਂ ਕਹਿੰਦਾ ਉੱਥੇ ਤੁਸੀਂ ਹੁਣ ਜਾ ਕੇ ਦੇਖੋ।
ਦਿਖਾਵਾਂ ਤੁਹਾਨੂੰ ਵੀਡੀਓ ਦਿਖਾਵਾਂ?
ਉਹ ਮੈਂ ਉੱਥੇ ਜੇ ਵੀਡੀਓ ਕਿਸੇ ਤੁਸੀਂ ਦਿਖਾਓਗੇ, ਅਸੀਂ ਜਦੋਂ ਮੌਕੇ ਤੇ ਜਾ ਕੇ ਆਏ।
ਉਹ ਸਾਹਿਬ ਬਹਾਦਰ, ਉੱਥੇ ਬਹੁਤ ਖਤਰਾ ਹੈਗਾ ਜੀ। ਉਹ ਤਾਂ ਮੈਂ ਕਹਿੰਦਾ ਕਿਸੇ ਟਾਈਮ ਤੁਹਾਨੂੰ ਖਬਰ ਆ ਜਾਣੀਆਂ ਹੁਣੇ, ਦੇਖ ਲਿਓ।
ਇਹ ਲੱਗੇ ਹੋਇਆ ਪ੍ਰਸ਼ਾਸਨ।
ਮੈਂ ਤਾਂ ਕਹਿੰਦਾ ਮੇਰੀ ਜ਼ਬਾਨ ਝੂਠੀ ਪੈ ਜਾਵੇ ਵੀ ਪਰਮਾਤਮਾ ਸੁੱਖ ਸਾਂਦ ਰੱਖੇ।
ਨਹੀਂ ਨਹੀਂ ਨਹੀਂ, ਬਹੁਤ ਪ੍ਰਸ਼ਾਸਨ ਬਹੁਤ ਲੱਗਾ ਹੋਇਆ, ਫੌਜ ਲੱਗੀ ਹੋਈ ਆ, ਕੰਮ ਕਰੀ ਜਾਂਦੀ ਆਪਣਾ ਵਧੀਆ।
ਹਾਂ, ਆਹ ਦੇਖੋ ਫੇਰ ਆ ਗਏ ਜੀ ਟਰੱਕ, ਇਹ ਡਿੱਕਾ ਪਾਉਂਦੇ ਨੇ ਇਹ ਸਾਰੇ।
ਨਹੀਂ, ਇਹ ਤਾਂ ਜਿਹੜੀ ਹੁਣ ਆਮ ਚਲਾਈ ਆ, ਚੱਲਣੀ ਚੱਲਣੀ ਆ।
punjabi ਦੀ ਇੱਕ ਕਹਾਵਤ ਹੈ, ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ, ਤੇ ਉਹ ਇੱਥੇ ਸੱਚ ਜਾਪਦੀ ਹੈ। ਕਿ ਦੇਖ ਲਓ ਲੋਕ ਕਿਵੇਂ ਸੇਵਾ ਤੇ ਲੱਗੇ ਹੋਏ ਨੇ, ਪਰ ਇੱਥੇ ਮਾਈਨਿੰਗ ਵਾਲਿਆਂ ਨੇ ਟਿੱਪਰ ਲਾਈਨ 'ਚ ਲਾ ਕੇ ਰੱਖੇ ਹੋਏ ਨੇ ਵੀ ਉਧਰ ਬੰਨ ਜਦੋਂ ਖਤਰਾ ਟਲੇ ਤਾਂ ਅਸੀਂ ਆਪਣਾ ਕੰਮ ਸ਼ੁਰੂ ਕਰੀਏ।